ਮੋਤੀ ਸੰਗਤ ਦੇ ਚਰਨਾਂ 'ਚ ਫਤਿਹ ਅਰਜ਼ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਅਕਾਲ ਪੁਰਖ ਸਾਹਿਬ ਦੇ ਫਸੀਲ ਤੇ 104 ਸਾਲ ਪੁਰਾਣੀ ਬਣੀ ਪੰਥ ਦੀ ਨਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਰ ਜਿਸ ਦੇ ਅੰਦਰ ਬੜੇ ਮਾਣ ਵਾਲੀ ਗੱਲ ਹੈ ਮੇਰੇ ਲਈ ਤੇ ਮੇਰੇ ਪਰਿਵਾਰ ਲਈ ਕਿ ਮੈਨੂੰ ਮਿਲਾ ਕੇ ਤਕਰੀਬਨ ਚੌਥੀ ਪੀੜ੍ਹੀ ਅਸੀਂ ਹੋ ਗਏ ਆਂ ਸੇਵਾ ਕਰਦੇ ਹੋਏ ਸ਼੍ਰੋਮਣੀ ਕਾਲਦਨ ਦੀ ਪੰਥ ਦੀ ਤੇ ਕੌਮ ਦੀ ਸੇਵਾ ਕਰਦੇ ਹਾਂ ਮੇਰੇ ਪਿੱਛੇ ਜੇ ਤੁਸੀਂ ਨਿਗਾਹ ਮਾਰੋ ਤਾਂ 1967 ਦੀ ਇਹ ਤਸਵੀਰ ਸ਼੍ਰੋਮਣੀ ਕਾਲਦਨ ਦੀ ਪਹਿਲੇ ਕੈਬਨਟ ਦੀ ਹੈ ਤੇ ਅਸੀਂ ਇੱਕ ਵਾਹਿਦ ਪਰਿਵਾਰ ਹੈ ਜਿਹਦੇ ਵਿੱਚੋਂ ਮੇਰੇ ਦਾਦਾ ਜੀ ਸਰਦਾਰ ਰਣਧੀਰ ਸਿੰਘ ਚੀਮਾ ਜਿਹੜੇ ਪੀ ਡਬਲਯੂ ਡੀ ਮਿਨਿਸਟਰ ਸਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਨਾਲ ਖੜੇ ਨੇ ਪਹਿਲੇ ਕੈਬਨਟ ਦੇ ਵਿੱਚ ਤੇ ਜਥੇਦਾਰ ਜਗਦੇਵ ਸਿੰਘ ਜੀ ਤਲਵੰਡੀ ਲੋਪੁਰਸ਼ ਕਰਕੇ ਜਿਨ੍ਹਾਂ ਨੂੰ ਜਾਣਿਆ ਜਾਂਦਾ ਹੈ ਜਿਹੜੇ ਮੇਰੇ ਨਾਨਾ ਜੀ ਹਨ ਇਸ ਕੈਬਨਟ ਦੇ ਹਿੱਸਾ ਸਨ ਅੱਗੇ ਵੱਧਦੇ ਸ਼੍ਰੋਮਣੀ ਅਕਾਲੀ ਦਲ ਜਿਸ ਦਾ ਹਮੇਸ਼ਾ ਹੀ ਜਿੱਥੋਂ ਵੱਲ ਲੈਂਦਾ ਹੈ ਇਤਿਹਾਸਕ ਡਾਕੂਮੈਂਟ ਜਿੰਨੂੰ ਆਪਾਂ ਰੈਫਰੈਂਸ ਡਾਕੂਮੈਂਟ ਜਾਣੋ ਵਜੇ ਜਾਣਿਆ ਜਾਂਦਾ ਹੈ ਆਨੰਦਪੁਰ ਸਾਹਿਬ ਦਾ ਮਤਾਂ ਉਸ ਦੇ ਬਾਨੀ ਮੇਰੇ ਬਜ਼ੁਰਗ ਲੋਪੁਰਸ਼ ਜੇ ਤਾਂ ਜਗਦੇਵ ਸਿੰਘ ਤਲਵੰਡੀ ਅੱਜ ਉਹਨਾਂ ਸਾਰਿਆਂ ਦੀਆਂ ਮੈਂ ਕਹਿੰਦਾ ਮਨ ਨੂੰ ਜਿੱਥੇ ਵੀ ਹੋਣਗੇ ਉਹ ਸੱਚਖੰਡ ਵਿੱਚ ਬਹੁਤ ਫੇਸ ਪਹੁੰਚੀ ਹੋਊਗੀ ਇਹ ਜਾਣ ਕੇ ਕਿ ਪੰਥ ਪਰਸਤੀ ਗੱਲ ਕਰਨ ਲਈ 2 ਦਸੰਬਰ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਸੁਣਾਏ ਹੋਏ ਫੈਸਲਿਆਂ ਨੂੰ ਮੱਦੇ ਨਜ਼ਰ ਰੱਖਦੇ ਜੋ ਅੱਜ ਸਾਰੇ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ ਕਿ ਉਹਦੇ ਉਲਟ ਫੈਸਲਿਆਂ ਦੇ ਉਲਟ ਸ਼੍ਰੋਮਣੀ ਅਕਾਲੀ ਦਲ ਕਿਉਂ ਫੇਰ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਣ ਨੂੰ ਤਰਪਿਆ ਇਹ ਇਤਿਹਾਸਕ ਤੌਰ ਤੇ ਦੂਜੀ ਵਾਰ ਲਾਉਣ ਨੂੰ ਤਰਪਿਆ ਇਹਦੇ ਉਲਟ ਜਦੋਂ ਦਾਸ ਨੇ ਆਪ ਦਾ ਫਰਜ਼ ਸਮਝਦਿਆਂ ਕਿਉਂਕਿ ਸੰਗਤ ਜੀ ਵਫਾਦਾਰੀ ਕਰੂ ਗੁਰੂ ਗ੍ਰੰਥ ਨਾਲ ਪੈਨਾ ਗੁਰੂ ਪੰਥ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਤੇ ਉਸ ਤੋਂ ਬਾਅਦ ਕਿਸੇ ਪਾਰਟੀ ਜਾਂ ਵਿਅਕਤੀ ਵਿਸ਼ੇਸ਼ ਨਾਲ ਵਫਾਦਾਰੀ ਹੈ ਇਸ ਕਰਕੇ ਮੈਨੂੰ ਮਾਣ ਹੈ ਇਹ ਕਹਿਣ ਨੂੰ ਕਿ ਮੈਂ ਬਲੰਦ ਆਵਾਜ਼ ਜੋ ਮੈਨੂੰ ਮਹਾਰਾਜ ਜੀ ਨੇ ਸਮਰੱਥਾ ਬਖਸ਼ੀ ਜੋ ਮੈਨੂੰ ਪਲੇਟਫਾਰਮ ਬਖਸ਼ਿਆ ਮੈਂ ਉਹਦੇ ਆਵਾਜ਼ ਚੱਕੀ ਭਾਵੇਂ ਪਾਰਟੀ ਦੇ ਅੰਦਰ ਹੋਵੇ ਭਾਵੇਂ ਬਾਹਰ ਹੋਵੇ ਕਿ ਇਹ ਭਰਤੀ ਤੁਰੰਤ ਬੰਦ ਕੀਤੀ ਜਾਵੇ ਉਸ ਦਾ ਮੈਨੂੰ ਅੱਜ ਖਿਆਮਾ ਭੁਗਤਣਾ ਪਿਆ ਬੜੀ ਹਾਸਹਿਨ ਗੱਲ ਹੋਈ ਹੈ ਕਿ ਜਦੋਂ ਕਿ ਪਾਰਟੀ ਦਾ ਸਾਰਾ ਢਾਂਚਾ ਹੀ ਪੰਗ ਹੈ ਨਾ ਕੋਈ ਪ੍ਰਧਾਨ ਹੈ ਤੇ ਨਾ ਕੋਈ ਡਿਸਪਲਿਨ ਕਮੇਟੀ ਹੈ ਤੇ ਨਾ ਕੋਈ ਵਰਕਿੰਗ ਕਮੇਟੀ ਪਲੇਸ 'ਚ ਹੈ ਹਜੇ ਤਾਂ ਮੈਂਬਰਸ਼ਿਪ ਪਰਸੋਂ 24 ਤੋਂ ਇਹਨਾਂ ਨੇ ਜਿਹੜੀ ਨਰਕਾਂ ਦੀ ਪਰਚੀ ਹੈ ਔਰ ਕਟੌਣੀ ਸ਼ੁਰੂ ਕੀਤੀ ਆ ਦੀ ਨਰਕਾਂ ਵਾਲੀ ਪਰਚੀ ਤੇ ਫੇਰ ਵੀ ਮੈਨੂੰ ਇੱਕ ਸਿਰਫ ਜ਼ਲੀਲ ਕਰਨ ਦੇ ਬੰਦੇ ਨਜ਼ਰ ਰੱਖਦੇ ਹੋਏ ਇਹ ਦਿਖਾਉਣ ਨੂੰ ਕਿ ਤੇਰੇ ਵਰਗੇ ਪੰਥ ਪ੍ਰਸਤੀ ਬੰਦਿਆਂ ਦੀ ਸਾਡੇ ਸਾਡੀ ਜਗ੍ਹਾ 'ਚ ਸਾਡੀ ਸੰਸਥਾ 'ਚ ਕੋਈ ਥਾਂ ਨਹੀਂ ਹੈ ਇੱਕ ਬੜੀ ਖਬਰ ਮੇਰੇ ਸਾਹਮਣੇ ਆਈ ਕਿ ਜੀ ਤੁਹਾਨੂੰ ਪੰਥ 'ਚੋਂ ਅਸੀਂ ਆਪਣਾ ਜਿਹੜਾ ਸ਼ੋਅਰੂਮ ਨਹੀਂ ਕਲਦਲ ਦੀ ਮੁੱਢਲੀ ਮੈਂਬਰਸ਼ਿਪ ਚੋਂ ਅਸੀਂ ਤੁਹਾਨੂੰ 6 ਸਾਲ ਦੀ ਪਰਖਾਸਤ ਕਰਦੇ ਤੇ ਬੋਲ ਵੀ ਕੌਣ ਰੇ ਜਿਹੜੇ ਸੀ ਜਿੱਥੇ ਬੰਦੀ ਮੈਂ ਕੌਮੀ ਜਨਰਲ ਸਕੱਤਰ ਐ ਨਾ ਤਾਂ ਉਹਦਾ ਹੱਕ ਐ ਤੇ ਦੂਸਰੀ ਗੱਲ ਕਿਉਂ ਮੈਂ ਉਹ ਭਰਾਵਾਂ ਨੂੰ ਕੁਛ ਨਹੀਂ ਕਹਿੰਦਾ ਸਾਡੇ ਪਰਿਵਾਰ ਦੇ ਬੜੇ ਖਾਸ ਵਰਕਰ ਸਪੋਰਟਰ ਰਹੇ ਨੇ ਉਹਨਾਂ ਨੂੰ ਤਾਂ ਜਿੰਮੇ ਉਤੋਂ ਘਾਟੜੀ ਬਚ ਗਈ ਵਿਚਾਰਿਆਂ ਦੇ ਲੱਤਾਂ ਭਾਰ ਨਹੀਂ ਚੱਲੀਆਂ ਉਹਨਾਂ ਨੂੰ ਉਹ ਜਾ ਉਹ ਅੱਗੇ ਹੁਕਮ ਫੈਸਲਾ ਸੁਣਾਉਣਾ ਪੈ ਗਿਆ ਪਰ ਪਹਿਲੀ ਗੱਲ ਤਾਂ ਕੌਮੀ ਜਨਰਲ ਸਕੱਤਰ ਨੂੰ ਨਾ ਤਾਂ ਜਿਹੜੇ ਦੀ ਜਿੱਥੇ ਬੰਦੀ ਕੱਢ ਸਕਦੀ ਹੈ। ਦੂਸਰੀ ਗੱਲ ਪ੍ਰੈਸ ਨੋਟ ਜੋ ਅੱਜ ਮੈਂ ਖਬਰ ਪੜ੍ਹੀ ਉਹਦੇ ਵਿੱਚ ਲਿਖਿਆ ਹੈ ਕਿ ਪਾਰਟੀ ਦੀ ਚੜ੍ਹਦੀ ਕਲਾ ਲਈ ਗੁਰਜੀਤ ਸਿੰਘ ਤਲਵੰਡੀ ਨੂੰ 6 ਸਾਲ ਦੀ ਪਾਰਟੀ ਤੋਂ ਕੱਢਿਆ ਜਾਵੇ। ਮੈਂ ਬੇਨਤੀ ਕਰਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੇ ਜਿਹੜੇ ਇਹਨਾਂ ਨੂੰ ਮੰਨ ਕੇ ਜੋ ਮੈਂ ਆਵਾਜ਼ ਚੱਕੀ ਸੀ ਉਹਦੇ ਨਾਲ ਪਾਰਟੀ ਦੀ ਚੜ੍ਹਦੀ ਕਲਾ ਹੋਊਗੀ ਜਾਂ ਮੈਨੂੰ ਤੇ ਮੇਰੇ ਵਰਗੇ ਕਈ ਟਕਸਾਲੀ ਪਰਿਵਾਰਾਂ ਨੂੰ ਤੇ ਪੰਥ ਪਰਸਤੀ ਪਰਿਵਾਰਾਂ ਨੂੰ ਕੱਢ ਕੇ ਪਾਰਟੀ ਦੀ ਚੜ੍ਹਦੀ ਕਲਾ ਉਹ ਮੈਨੂੰ ਸੰਗਤ ਜੀ ਦੱਸੋ ਇਹਦੇ ਵਿੱਚ ਮੈਂ ਮਾੜੀ ਗੱਲ ਕੀ ਕਹੀ ਕਿ ਭਾਰਤੀ ਸੱਤ ਮੈਂਬਰੀ ਕਮੇਟੀ ਤੋਂ ਕਰਾ ਲਓ ਕਿ ਤੁਸੀਂ ਕਾਲ ਤਖਸਾਲ ਦੇ ਨਾਲ ਮੱਥਾ ਨਾ ਲਾਓ ਇਹਦੇ ਵਿੱਚ ਕੀ ਮਾੜੀ ਗੱਲ ਸੀ ਮੈਨੂੰ ਇਹਦਾ ਵਿੱਚ ਦੱਸਿਆ ਜਾਵੇ ਕੀ ਪਾਰਟੀ ਦਾ ਡਿਸਪਲਿਨ ਮੈਂ ਭੰਗ ਕਰਤਾ ਇਹ ਮੁੱਦਾ ਤਕਰੀਬਨ 7-8 ਮਹੀਨਿਆਂ ਦਾ ਚੱਲ ਰਿਹਾ ਇੱਕ ਥਾਂ ਤੇ ਦਿਖਾ ਦਿੱਤਾ ਜਾਵੇ ਮੈਂ ਕਦੇ ਪਾਰਟੀ ਦੇ ਉੱਤੇ ਸਟੈਂਡ ਲਿਆ ਹੋਵੇ ਜਦੋਂ ਪਾਰਟੀ ਨੇ ਆਫੀਸ਼ੀਅਲੀ ਸਟੈਂਡ ਲੈ ਕੇ ਭਾਰਤੀ ਆਰੰਭ ਕਰਤੀ ਉਦੋਂ ਮੈਨੂੰ ਮਜਬੂਰਨ ਇਸ ਦੇ ਉੱਤੇ ਸਟੈਂਡ ਲੈਣਾ ਪਿਆ ਤੇ ਮੈਂ ਮਾਨ ਨਾ ਕਹਿਣਾ ਅੱਗੇ ਵੀ ਲਾਉਂਦਾ ਕਿਉਂਕਿ ਅਕਾਲ ਤਖਤ ਸਾਹਿਬ ਦੇ ਉਲਟ ਜਿਹੜਾ ਮੱਥਾ ਲਾਊਗਾ ਉਹਦਾ ਹਸ਼ਰ ਚੰਗਾ ਨਹੀਂ ਹੋਊਗਾ ਮੱਛੇ ਰੰਗੜ ਤੋਂ ਸਿੱਖੋ ਇੰਦਰਾ ਗਾਂਧੀ ਤੋਂ ਸਿੱਖੋ ਤੁਹਾਨੂੰ ਹਜੇ ਵੀ ਸ਼ਰਮ ਨਹੀਂ ਆ ਰਹੀ ਤੁਸੀਂ ਹਜੇ ਬਰਕਾੜੀ ਵਾਲੇ ਕਾਂਡ ਵਾਲੇ ਤੋਂ ਹਜੇ ਸੰਗਤ ਨੇ ਤੁਹਾਨੂੰ ਕੰਪਲੀਟਲੀ ਮਾਫ਼ ਨਹੀਂ ਕੀਤਾ ਤੁਸੀਂ ਦੂਜੀ ਵਾਰ ਫੇਰ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਣੇ ਤੋਂ ਪਿਓ ਇਹ ਮੈਂ ਨਹੀਂ ਕਹਿ ਰਿਹਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਸੁਣਾਇਆ ਗਿਆ ਹੁਕਮ ਹੈ ਉਸ ਦੇ ਵਿੱਚ ਸਾਖ ਜਸ ਜੀਦਰ ਸਾਹਿਬ ਨੇ ਲਿਖਿਆ ਹੈ ਕਿ ਆਹ ਜਿਹੜੀ ਲੀਡਰਸ਼ਿਪ ਹੈ ਇਹ ਗੁਨਾਹ ਕਾਰਨ ਸਿੱਖ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦੇ ਲਈ ਆਯੋਗ ਹੈ ਤੁਹਾਨੂੰ ਹਜੇ ਵੀ ਮੁੱਦੇ ਦੀ ਗੰਭੀਰਤਾ ਸਮਝ ਨਹੀਂ ਆ ਰਹੀ ਅਸੀਂ ਤਾਂ ਪਹਿਲੀ ਗੰਤਾ ਤਲਵੰਡੀ ਪਰਿਵਾਰ ਨੂੰ ਕਾਲੀ ਦਲ ਵਿੱਚੋਂ ਕੋ ਕੱਢਣ ਵਾਲਾ ਮੈਦਨਾਲਾ ਜੰਮਿਆ ਨਹੀਂ ਅਸੀਂ ਜਿੱਥੇ ਵੀ ਹੋਈਏ ਪੰਥ ਕੌਣ ਤੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਹਮੇਸ਼ਾ ਠੋਕ ਵਜਾ ਕੇ ਕਰਦੇ ਰਾਂਗੇ ਸਾਡੇ ਪਿੱਠ ਦੇ ਦਮ ਦੇ ਵਿੱਚ ਸਾਲ ਦਾ ਅਸ਼ੀਰਵਾਦ ਹੈ ਸੰਗਤ ਦਾ ਅਸ਼ੀਰਵਾਦ ਹੈ ਅਸੀਂ ਜਿੰਨੇ ਜੋਗੇ ਜੋ ਮਹਾਰਾਜ ਸਮਰੱਥਾ ਬਖਸ਼ਣ ਅੱਗੇ ਵੀ ਆਵਾਜ਼ ਬਲੰਦ ਕਰਾਂਗੇ ਇਸ ਤੋਂ ਕਦੇ ਪਿੱਛੇ ਨਹੀਂ ਹਟਾਂਗੇ ਤੇ ਇੱਕ ਹੋਰ ਵੀ ਜਾਣ ਲੱਗਾਂ ਤੁਹਾਨੂੰ ਗੱਲ ਕਹਿਦਾ ਜੇ ਤਾਂ ਤੁਹਾਡੇ ਦੋ ਐਮਐਲਏ ਜਿਹੜੇ ਹੈਗੇ ਨੇ ਪਾਰਟੀ ਦੇ ਦੋ ਹੀ ਐਮਐਲਏ ਨੇ ਉਹਨਾਂ ਨੇ ਵੀ ਭਰਤੀ ਨਹੀਂ ਕਰਾਈ ਸੇਮ ਐਕਸ਼ਨ ਉਹਨਾਂ ਤੇ ਲਿਆ ਜਾਵੇ ਸੇਮ ਐਕਸ਼ਨ ਸਦਾ ਸੁਖੀਰ ਸਿੰਘ ਢਾਲ ਸਾਬ ਆਪ ਦੇ ਰਿਸ਼ਤੇਦਾਰਾਂ ਤੇ ਲੋ ਜਿਨ੍ਹਾਂ ਨੇ ਤੁਹਾਡੇ ਨਾਂ ਤੇ ਸਾਰੀਆਂ ਮਲਾਈਆਂ ਕਾਦੀਆਂ ਪਰ ਹਜੇ ਤੱਕ ਭਰਤੀ ਆਰੰਭ ਨਹੀਂ ਕੀਤੀ ਉਹਨਾਂ ਤੇ ਵੀ ਸੇਮ ਐਕਸ਼ਨ ਲੋ ਐਕਸ਼ਨ ਲੋ ਐਸਜੀਪੀਸੀ ਪ੍ਰਧਾਨ ਤੇ ਐਸਜੀਪੀਸੀ ਦੇ ਬਾਕੀ ਆਪਦੇ ਸਾਰੇ ਮੈਂਬਰਾਂ ਤੇ ਜਿਨ੍ਹਾਂ ਨੇ ਭਰਤੀ ਆਰੰਭ ਨਹੀਂ ਕੀਤੀ ਕਿਹਦੇ ਕੀ ਦੇ ਉੱਤੇ ਤੁਸੀਂ ਐਕਸ਼ਨ ਲਓਗੇ ਆਣਾ ਤੁਹਾਨੂੰ ਵੀ ਫੇਰ ਇਸ ਲਾਈਨ ਤੇ ਪੈਣਾ ਪਰ ਉਦੋਂ ਫਿਰ ਕਾਮਨ ਹੈ ਮੁੱਲ ਨਹੀਂ ਪਾਉਣਾ ਜੇ ਆਪਾਂ ਲੇਟ ਹੋ ਗਏ ਪਹਿਨਾ ਹੀ ਆਪਾਂ ਜੋ 2017 ਤੋਂ ਬਾਅਦ ਉਦੋਂ ਹੀ ਕੌਂਟਕ ਸਾਹਿਬ ਤੇ ਜਾ ਕੇ ਮਾਫੀ ਮੰਗ ਲਿਆਦੇ ਸਰਕਾਰ ਵਿੱਚ ਓਹ ਗਲਤੀਆਂ ਦਾ ਤਾਂ ਆਜ ਦਿਨ ਨਹੀਂ ਦੇਖਣੇ ਸੀ ਪੈਣੇ ਪਰ ਹਣੇ ਵੀ ਕੌਂਟਕ ਸਾਹਿਬ ਦਾ ਨਾਮ ਅਥਾ ਲਾਓ ਮੈਂ ਫੇਰ ਬੇਨਤੀ ਕਰਦਾ ਜਿਹੜੇ ਤੁਹਾਡੇ ਸਲਾਹਕਾਰ ਤੁਹਾਨੂੰ ਗਲਤ ਸਲਾਹ ਦੇ ਰਹੇ ਨੇ ਉਹਨਾਂ ਦੀ ਨਾ ਮੰਨੋ ਮੈਂ ਆਪ ਤਾਂ ਲੀਗਲ ਓਪੀਨੀਅਨ ਪਬਲਿਕਲੀ ਵੀ ਫਲੋਡ ਕੀਤਾ ਹੈ ਸਿੰਘ ਸਾਹਿਬ ਨੂੰ ਵੀ ਦੇ ਕੇ ਤੁਹਾਡੇ ਤੱਕ ਵੀ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਮੈਂ ਫੇਰ ਤੁਹਾਨੂੰ ਕਹਿ ਦਿੰਦਾ ਆ ਇਲੈਕਸ਼ਨ ਕਮਿਸ਼ਨ ਦਾ ਐਫੀਡੇਵਿਟ ਹੈ ਕੋਈ ਕਾਨੂੰਨੀ ਅੜਚਣ ਨਹੀਂ ਆ ਸਕਦੀ ਜੇ ਆਪਾਂ ਅਕਾਲ ਤਖਤ ਸਾਹਿਬ ਦੇ ਹੁਕਮ ਅਮਾ ਸਾਹਿਬਾਂ ਨੂੰ ਮੰਨ ਲਾਂਗੇ ਕੋਈ ਕਾਨੂੰਨੀ ਅੜਚਣ ਨਹੀਂ ਆਉਂਦੀ ਮੈਂ ਔਨ ਰਿਕਾਰਡ ਕਹਿ ਰਿਹਾ ਮੈਨੂੰ ਫੜ ਲਿਓ ਜੇ ਤਾ ਦੇ ਕੋ ਪ੍ਰੋਬਲਮ ਆ ਗਈ ਮੈਨੂੰ ਜ਼ਿੰਮੇਵਾਰ ਮੰਨ ਲਿਓ ਦੂਸਰੀ ਗੱਲ ਜਿੱਥੇ ਤੱਕ ਕਈਆਂ ਨੂੰ ਭੁਲੇਖਾ ਹੈ ਕਈ ਮੈਨੂੰ ਕਹਿ ਰਹੇ ਨੇ ਮੈਂ ਦੇਖ ਰਿਆ ਸੀ ਕਈ ਵੀਰ ਕੇ ਦਾ ਤਲਵੰਡੀ ਪ੍ਰਵਾਹ ਕਰਕੇ ਚੀਮਾ ਪ੍ਰਵਾਹ ਕਰਕੇ ਉਹ ਆਪ ਮਾਨ ਪਾਰਟੀ ਤੇ ਦੇਤਾ ਮੈਂ ਉਹਨਾਂ ਦੀ ਨਿਗਾਹ ਤੋਂ ਵੀ ਕੱਢਣਾ ਚਾਹੁੰਦਾ ਤੇ ਬਾਕੀ ਸਾਰਿਆਂ ਨੂੰ ਵੀ ਦੱਸਣਾ ਚਾਹੁੰਦਾ ਕਿ ਪਾਰਟੀ ਦੀ ਚੜ੍ਹਦੀ ਕਲਾ ਲਈ ਆਪ ਦੇ 35 ਸਾਲ ਦੀ ਉਮਰ 'ਚੋਂ 21 ਸਾਲ ਮੈਂ ਲਾਇਆ ਵਰਕਰੀ ਕੀਤੀ ਹੈ ਜਿੱਥੇ ਉਹ ਜਿੱਥੋਂ ਸਰਦਾਰ ਸੁਖੀਰ ਸਿੰਘ ਬਾਦਲ ਨੇ ਇਲੈਕਸ਼ਨ ਲੜਿਆ ਉਤੋਂ ਦੇ ਦਫ਼ਤਰਨ ਤਾਂ ਇੰਚਾਰਜ ਵਜੋਂ ਮੈਂ ਹੁੰਦਾ ਰਿਹਾ ਸੀ ਇਹ ਪਿੰਡਾਂ 'ਚ ਜਾ ਜਾ ਕੇ ਇਹਨਾਂ ਦੀ ਸਮਗਰੀ ਵੰਡੀ ਇਹਨਾਂ ਦੇ ਇਲੈਕਸ਼ਨਾਂ 'ਚ ਜੀ ਜਾਣ ਲਗਾ ਕੇ ਮਿਹਨਤ ਕੀਤੀ ਉਸ ਤੋਂ ਬਾਅਦ 2022 ਇਲੈਕਸ਼ਨ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਉਹ ਐਮਰਿਤੀ ਪੰਜ ਵਾਰੀ ਮੁੱਖ ਮੰਤਰੀ ਬਣ ਕੇ ਬੰਦੇ ਦੀ ਪਛਾਣ ਰੱਖਦੇ ਸੀ ਖਾਸ ਕਰਕੇ ਉਹਨਾਂ ਨੇ ਮੇਰੀ ਡਿਊਟੀ ਲਈ ਕਿ ਜਿੰਨੇ ਉਦੋਂ ਬਾਗੀ ਹੋ ਗਏ ਸੀ ਸਯੁਕਤ ਮੋਰਚਾ ਬਣ ਗਿਆ ਸੀ ਉਹਨਾਂ ਨੂੰ ਵਾਪਸ ਲੈ ਕੇ ਆ ਤੇ ਦਾਸ ਨੂੰ ਮਾਣ ਹੈ ਕਿ ਉਸ ਉਮਰ ਦੇ ਵਿੱਚ ਆਪ ਦੇ ਬਜ਼ੁਰਗਾਂ ਦੇ ਸਾਥੀ ਰਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਰਣਜੀਤ ਸਿੰਘ ਬਰੰਪੁਰਾ ਸਾਹਿਬ ਮਾਝੇ ਦੇ ਅਸਲੀ ਜਰਨੈਲ ਉਹਨਾਂ ਦੋਨਾਂ ਨੂੰ ਇਕੱਠੇ ਕਰਨ ਤੇ ਇੱਕ ਇਕਤਾ ਕਰਾਈ ਤੇ ਜਿਹਦਾ ਖਾਸ ਅਸਰ 2022 ਦੀ ਇਲੈਕਸ਼ਨਾਂ 'ਚ ਪਿਆ ਨਹੀਂ ਤਾਂ ਮਾਝੇ 'ਚ ਮਾੜੀ-ਮੋਟੀ ਜਿਹੜੀ ਵੋਟ ਪਈ ਉਹ ਵੀ ਨਹੀਂ ਸੀ ਪਈ ਉਸ ਤੋਂ ਬਾਅਦ ਝਾੜੂ ਸਰਕਾਰ ਦੇ ਨਾਲ ਦਾਸ ਨੇ ਇਕੱਲਾ ਇਕੱਲੇ ਦਾਸ ਨੇ ਗੁਰੂ ਸਾਹਿਬ ਤੋਂ ਕਿਰਪਾ ਹੋਈ ਤੇ ਦਾਸ ਨੇ ਪੀਐਲ ਪਾਈ ਪੰਜਾਬ ਸਰਕਾਰ ਦੇ ਖਿਲਾਫ ਝਾੜੂ ਸਰਕਾਰ ਦੇ ਖਿਲਾਫ 14 ਹਜ਼ਾਰ ਪੰਚਾਇਤਾਂ ਪੰਜਾਬ ਦੀਆਂ ਜਿਹੜੀਆਂ ਭੰਗ ਹੋਈਆਂ ਸੀ ਇੱਕ ਪੈਨ ਦੀ ਸਟ੍ਰੋਕ ਨਾਲ ਉਹਨਾਂ ਨੂੰ ਬਹਾਲ ਕਰਾਉਣ ਦਾ ਵੀ ਦਾਸ ਨੂੰ ਮਨ ਪ੍ਰਾਪਤ ਹੈ ਭਾਵੇਂ ਗੁਰਦੁਆਰਾ ਡਾਂਗਮਾਰ ਸਾਹਿਬ ਜਿਹੜਾ ਲੇਹ ਲਦਾ ਹੈ ਉਹਦਾ ਕੇਸ ਤੱਕ ਦਿਬਰੂਗੜ੍ਹ ਉੱਤੇ ਵੈਸਟ ਬੰਗਾਲ ਸਿੱਕਮ ਤੱਕ ਦਾਸ ਲੜ ਰਿਹਾ ਆ ਮੇਰੇ ਵੱਲੋਂ ਪਾਈ ਹੋਈ ਪਟੀਸ਼ਨਾਂ ਜਾ ਕੇ ਕੋਈ ਆ ਕੇ ਪੜ੍ਹ ਲਵੇ ਭਾਵੇਂ ਦਸਮ ਪਾਸ਼ਾ ਦੀ ਕਲਗੀ ਦਾ ਪੁੱਤਾ ਹੋਵੇ ਜਿਹੜੀ ਸੂਚੀ ਪਵਿੱਤਰ ਕਲਗੀ ਸਾਹਿਬ ਦਸਮ ਪਾਸ਼ਾ ਦੀ ਤੋਸ਼ਾਖਾਨੇ ਚ ਇਹਨਾਂ ਨੇ ਬੰਦ ਕਰਕੇ ਰੱਖੀ ਹੋਈ ਹੈ ਉਹਨੂੰ ਚੱਕਣ ਦਾ ਸੰਗਤ ਦਰਸ਼ਨ ਕਰਾਉਣ ਦਾ ਮੁੱਦਾ ਹੋਵੇ ਜਾਂ ਹੋਰ ਅਨੇਕ ਪੰਥਕ ਮੁੱਦੇ ਨੇ ਜਿਨ੍ਹਾਂ ਤੇ ਦਾਸ ਨੇ ਆਪ ਦੇ ਪੰਥ ਪ੍ਰਸਤੀ ਜਜ਼ਬੇ ਨੂੰ ਦਮਦਮੇ ਟਕਸਾਲ ਦੇ ਅਸ਼ੀਰਵਾਦ ਸਦਕਾ ਜੋ ਸਾਡੇ ਚ ਟੁੱਟ ਟੁੱਟ ਕੇ ਪੰਥ ਪ੍ਰਸਤੀ ਜਲਦਾ ਪਰਿਆ ਉਹਦੇ ਨਾਲ ਸਮੇਂ-ਸਮੇਂ ਤੇ ਲੋੜ ਆਈ ਤੇ ਆਪ ਦਾ ਹੱਕ ਢਾ ਕੇ ਅਸੀਂ ਪੰਥ ਦੇ ਹੱਕ ਚ ਖੜੇ ਆਂ ਜੇ ਅੱਜ ਤੁਸੀਂ ਇਸ ਕਰਕੇ ਮੈਨੂੰ ਕਦੇ ਕੌਮ ਦੇ ਹੱਕ 'ਚ ਖੜਨ 'ਚ ਰੋਕ ਜਾਂ ਡਰਾ ਜਾਂ ਇਹ ਜੇ ਸੋਚੋ ਕਿ ਛੋਟੀ ਆਪ ਵੀ ਦਿਖਾ ਕੇ ਜਲੀਲ ਕਰਨ ਦੀ ਕੋਸ਼ਿਸ਼ ਕਰੋਗੇ ਗੁੱਜੀ ਦੀ ਛੋਟੀ ਜੀ ਆਪ ਵੀ ਸਾਜਿਸ਼ ਕਰਕੇ ਤਾਂ ਮੈਂ ਰੁਕਣ ਵਾਲਾ ਨਹੀਂ ਮੈਂ ਫੇਰ ਵਾਪਸ ਉੱਠੇ ਹੋਣਾ ਤੁਸੀਂ ਸਤਕਾਰਯੋਗ ਹੋ ਤੁਸੀਂ ਵੱਡੇ ਹੋ ਤੁਹਾਡੇ ਕੋਲ ਰਿਸੋਰਸ ਵੀ ਜ਼ਿਆਦਾ ਹੈ ਤੁਹਾਡੇ ਕੋਲ ਆਰਥਿਕ ਆਪ ਦਾ ਇਨਫਰਾਸਟ੍ਰਕਚਰ ਵੀ ਜ਼ਿਆਦਾ ਹੈ ਤੁਹਾਡਾ ਮੁਕਾਬਲਾ ਹੋਰ ਕੋਈ ਨਹੀਂ ਕਰ ਸਕਦਾ ਤੁਸੀਂ ਫੇਰ ਆਜੋ ਪ੍ਰਧਾਨ ਆ ਵੀ ਜਾਣਾ ਤੁਸੀਂ ਪਰ ਅਕਾਲ ਤਖਤ ਸਾਹਿਬ ਦੀ ਮੰਨ ਕੇ ਅਕਾਲ ਤਖਤ ਸਾਹਿਬ ਦੀ ਸੇਵਾ ਨਾਲ ਅਕਾਲ ਤਖਤ ਸਾਹਿਬ ਦੇ ਅਧੀਨ ਹੋ ਕੇ ਆਈ ਆਪਾਂ ਇਸ ਦੇ ਵਿੱਚ ਸਾਰਿਆਂ ਦੀ ਤੇ ਪੰਥ ਦੀ ਤੇ ਖਾਸ ਕਰਕੇ ਸ਼ਰੋਮਣੀ ਕਾਜਾਲ ਦੀ ਅਸਲੀ ਚੜ੍ਹਦੀ ਕਲਾ ਇੰਨੇ ਕਿ ਮੇਰੇ ਬੋਲ ਪ੍ਰਵਾਨ ਕਰਿਓ ਜਜ਼ਬਾਤਾਂ ਅਜੇ ਕੋਈ ਮੈਂ ਵੱਡਾ ਉੱਚਾ ਗੋਲ ਬੋਲ ਗਿਆ ਹਮਤ ਸੰਗਤ ਜੀ ਤੁਸੀਂ ਮਾਫ਼ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਥ ਕੀ ਜੀਤ ਰਾਜ ਕਰੇਗਾ ਖਾਲਸਾ